ਮਿੱਤਰ ਪਿਆਰਿਓ, ਬਾਈ ਸਾਰੀ ਵੀਡੀਓ ਵੇਖਿਓ। ਅੱਜ ਮੈਂ ਮੇਰੇ ਦੇਸ਼ ਪੰਜਾਬ ਦੇ ਕਿਸਾਨਾਂ ਦੀ ਬਾਈ ਮਿਹਨਤੀ ਲੋਕਾਂ ਦੀ ਗੱਲ ਲੱਗਿਆ ਕਰਨ। ਇਹ ਉਹ ਜਗ੍ਹਾ ਬਾਈ ਜਿੱਥੇ ਕੱਲ੍ਹ ਆਖਦੇ ਸੀਗੇ ਮੂਣਕ ਯੂਨੀਵਰਸਿਟੀ ਕੋਲੇ ਵੀ ਬੰਨ੍ਹ ਟੁੱਟ ਗਿਆ, ਬੰਨ੍ਹ ਟੁੱਟ ਗਿਆ। ਆਖਰ 'ਚ ਗੱਲ ਕੀ ਹੈ ਬਾਈ, ਇਹ ਮੂਣਕ ਸ਼ਹਿਰ ਦਾ ਸਾਰੇ ਦਾ ਪਾਣੀ ਆਉਂਦਾ ਹੈ, ਅੱਗੇ ਘੱਗਰ ਭਰਿਆ ਹੋਇਆ ਪੂਰਾ ਤੇ ਪਾਣੀ ਲੰਘਦਾ ਨਹੀਂ। ਬਾਈ ਲੋਕਾਂ ਦੀਆਂ ਜ਼ਮੀਨਾਂ 'ਚ ਪਾਣੀ ਭਰਿਆ ਖੜਿਆ ਸੀਗਾ, ਫਸਲਾਂ ਖਰਾਬ ਹੋਈ ਜਾਂਦੀਆਂ ਨੇ। ਆ ਮੂਣਕ ਸ਼ਹਿਰ ਦੇ ਕੋਲੇ ਤਾਂ ਲੋਕਾਂ ਨੇ ਕਹਿ ਕਵਾ ਕੇ ਬਈ ਆ ਮੋਟਰਾਂ ਵੀ ਚੱਕ ਚੱਕ ਕੇ ਪਾਣੀ ਡੇਗੀ ਜਾਣਗੀਆਂ। ਉਹ ਮੋਟਰਾਂ ਤਾਂ ਮੋਟਰਾਂ ਦਾ ਤਾਂ ਕੀ ਕਸੂਰ ਸੀਗਾ, ਬੰਨ ਤਾਂ ਵੈਸੇ ਉਹ ਚਲੋ ਇੱਥੇ ਉਹ ਖਿਸਕਣ ਲੱਗ ਗਿਆ, ਉਹ ਚੱਕ ਕੇ ਮੋਟਰਾਂ ਬੰਦ ਕਰਵਾਤੀਆਂ ਕਮੇਟੀ ਨੇ। ਤੇ ਫਿਰ ਲੋਕ ਜੱਦੋ-ਜਹਿਦ ਕਰਦੇ ਰਹੇ ਬਾਈ ਵੀ ਕਹਿ ਉਰੇ ਅਸੀਂ ਰਾਖੀ ਵੀ ਰੱਖਾਂਗੇ, ਚਲੋ ਮੰਨੇ ਨਹੀਂ। ਆ ਬਾਪੂ ਬਜ਼ੁਰਗ ਸਾਰੇ ਲੱਗ ਰਹੇ ਸੀ ਕਰਨ ਵੀ ਆਪਾਂ ਜਾ ਕੇ ਆਈਏ, ਐ ਕਿਵੇਂ ਸਾਡੀਆਂ ਫਸਲਾਂ ਮਰੀ ਜਾਂਦੀਆਂ ਨੇ। ਤਾਂ ਕਰਕੇ ਮਿੱਤਰ ਪਿਆਰੇ ਹੋਏ ਸਾਰੇ ਰਾਇਵਾੜੀ ਲੱਗ ਰਹੇ ਨੇ ਕਰਨ ਵੀ ਨਾ ਸ਼ਹਿਰ ਦਾ ਮੂਣਕ ਦਾ ਪਾਣੀ ਬੰਦ ਕਰੋ। ਚਲੋ ਜੀ ਹੋ ਨਿਬੜਿਆ। ਆਪਾਂ ਬਾਈ ਚੱਲ ਪਏ ਹੁਣ ਮੂਣਕ ਜਿਹੜਾ ਆਪਣਾ ਪੁਲ ਹੈ ਖੱਬੇ ਪਾਸੇ ਪਟੜੀ ਘੱਗਰ ਦਰਿਆ ਦੀ ਮਕੋੜ ਸਾਹਿਬ ਨੂੰ। ਵੀਡੀਓ ਧਿਆਨ ਨਾਲ ਦੇਖਿਓ ਬਾਈ, ਬਹੁਤ ਲੋਕ ਸੋਚਦੇ ਹੋਣਗੇ ਵੀ ਐਵੇਂ ਵੀਡੀਓ ਪਾਈ ਜਾਂਦੇ ਆ, ਘੱਗਰ ਤਾਂ ਆਈ ਸਾਲੇ ਇੰਨਾ ਚੱਲਦਾ ਹੈ, ਬਾਹ ਚੱਲਦਾ ਹੈ। ਬਾਈ ਇਹ ਘੱਗਰ ਨਾ ਕਿੱਦੇ ਦਾ ਟੁੱਟ ਕੇ ਸਾਰਾ ਤਾਂ ਬਾਈ ਮੂਣਕ ਏਰੀਆ, ਇਧਰੋਂ ਬਾਈ ਫੂਲ ਦੇ ਏਰੀਆ ਕਹਿ ਲਓ, ਟੋਹਾਣੇ ਵਾਲੀ ਸਾਈਡ ਜਿੰਨਾ ਸੰਗਰੂਰ ਦਾ ਹਰਿਆਣਾ ਪੰਜਾਬ ਦਾ ਬਾਰਡਰ ਵਾਲਾ ਏਰੀਆ ਆ ਗਿਆ ਬਾਈ। ਇਹ ਹੁਣ ਨੂੰ ਬਾਈ ਸਾਰਾ ਡੁੱਬਿਆ ਹੁੰਦਾ ਜੇ ਆਪਣੇ ਇਹ ਮਿਹਨਤਕਸ਼ ਲੋਕ ਮਿਹਨਤ ਨਾ ਕਰਦੇ। ਆ ਬਾਈ ਸਾਨੂੰ ਰਸਤੇ ਦੇ ਵਿੱਚ ਬੱਲਰੇ ਪਿੰਡ ਦੇ ਨੌਜਵਾਨ ਤੇ ਬਾਪੂ ਬਜ਼ੁਰਗ ਮਿਲੇ ਬਾਈ, ਇੰਨਾ ਕੁ ਖੁਸ਼ ਹੋਏ, ਕਹਿੰਦੇ ਭਰਾਵਾ ਤੋਰੀ ਤੇਰੀ ਵੀਡੀਓ ਵੇਖਦੇ ਆ, ਜਦੋਂ ਫੋਨ ਖੋਲਦੇ ਆ ਨਾਲ ਦੇ ਨਾਲ ਦੀ ਨਾਲ ਮੂਹਰੇ ਹੀ ਹੁੰਦਾ ਹੈ। ਤੇ ਬਾਈ ਸਾਰੇ ਵਿੱਚ ਰਿਸ਼ਤੇਦਾਰ ਵੀ ਸੀਗੇ ਬਾਈ, ਸਾਰੇ ਆਪਸ ਦੇ ਵਿੱਚ ਚੌੜ ਨਾਲ ਕਰ ਕਰਕੇ ਇੱਕ ਦੂਜੇ ਨਾਲ ਗੱਲਾਂ ਕਰ ਕਰਕੇ ਹਾਸੀਆਂ ਖੇਡੀਆਂ ਨਾਲ ਬਾਈ ਬੰਨ ਮਾਰੀ ਜਾਂਦੇ ਐ। ਆ ਮਾੜਾ ਜਿਹਾ ਬੰਨ ਖਿਸਕਿਆ ਸੀਗਾ ਨਾਲ ਦੀ ਨਾਲ, ਆ ਦੇਖੋ ਤੁਸੀਂ ਕਿੰਨੀ ਜਗ੍ਹਾ ਦੇ ਵਿੱਚ ਉਹ ਕਰਤਾ। ਤੁਸੀਂ ਸਾਰੇ ਰਾਹ ਦੇਖਦੇ ਜਾਇਓ ਵੀ ਇਹ ਕਿੰਨੇ ਕੁ ਫੁੱਟ ਨੀਵਾਂ ਪਾਣੀ ਹੈ। ਦੂਜਾ ਕਾਰਨ ਕੀ ਹੈ ਮਿੱਤਰ ਪਿਆਰਿਓ, ਮੈਂ ਤੁਹਾਨੂੰ ਸਮਝਾਵਾਂ ਵੀ ਇੱਥੇ ਪਾਣੀ ਕਿਉਂ ਵੱਧ ਲੱਗਦਾ ਹੈ। ਕੜੈਲ ਤੋਂ ਲੈ ਕੇ ਜਾਖਲ ਤੋਂ ਕਹਿ ਲਓ, ਕੜੈਲ ਜਾਖਲ ਦੇ ਕੋਲੇ ਆ ਗਿਆ, ਮਕੋੜ ਸਾਹਿਬ ਤੱਕ ਬਾਈ ਜਿੱਥੋਂ ਤੱਕ ਮੈਂ ਗਿਆ ਘੱਗਰ ਦੇ ਦੋਵੇਂ ਪਾਸੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਜ਼ਮੀਨਾਂ ਨੀਵੀਆਂ ਨੇ। ਇਹ ਗੱਲ ਮੈਂ ਬਾਅਦ ਚ ਕਰਦਾ, ਅਸ ਪਹਿਲਾਂ ਦੇਖੋ, ਆਹ ਦੇਖੋ ਜੀ ਫੌਜਾਂ ਦੇਖੋ ਕਿੱਧਰ ਕੇਲੇ, ਆਹ ਦੇਖੋ ਚਾਹ ਬਾਈ, ਕਦੇ ਕੋਈ ਚੌਲ ਲੈ ਕੇ ਆ ਗਿਆ, ਕੋਈ ਖੀਰ ਲੈ ਕੇ ਆ ਗਿਆ। ਆਹ ਮਾੜਾ ਜਿਹਾ ਬੰਨ ਕੱਲ ਲੀਕ ਹੋਇਆ ਸੀਗਾ, ਆ ਮੇਰੇ ਕਿਸਾਨ ਭਰਾਵਾਂ ਨੇ ਲਾ ਲਾ ਕੇ ਗੱਟੇ ਬਾਈ ਐ ਬੰਨਤਾ ਬੰਨ। ਇਹ ਦੁਬਾਰੇ ਗੱਲ ਕਰਦਾ ਮਿੱਤਰ ਪਿਆਰਿਓ ਵੀ ਜ਼ਮੀਨਾਂ ਨੀਵੀਆਂ ਨੇ। ਜਿਹੜਾ ਚਾਂਦਪੁਰੇ ਵਾਲਾ ਏਰੀਆ ਆ ਗਿਆ ਜਾਂ ਚਾਂਦਪੁਰੇ ਤੋਂ ਅੱਗੇ ਆ ਗਿਆ ਬਾਈ, ਉੱਥੇ ਜਿਹੜੇ ਆਪਣੇ ਜ਼ਮੀਨਾਂ ਨੇ ਉਹ ਘੱਗਰ ਤੋਂ ਉੱਚੀਆਂ ਨੇ, ਘੱਗਰ ਨੀਵਾਂ ਪੈਂਦਾ ਹੈ ਉੱਥੇ। ਇਹ ਕਾਰਨ ਹੈ ਬਾਈ ਅਠਾਰਾਂ ਕਿਲੋਮੀਟਰ ਦਾ ਫਾਸਲਾ ਹੈ ਕੜੈਲ ਤੋਂ ਲੈ ਕੇ ਮਕੋੜ ਸਾਹਿਬ ਤੱਕ ਦਾ। ਤੁਸੀਂ ਯਾਰ ਕਮਾਲ ਹੈ ਵੀ ਦੋਵੇਂ ਪਾਸੇ ਲਾਈਟ। ਆਹ ਦੇਖੋ ਬਾਈ, ਪਹਿਰੇ ਦੇਖੋ ਤੁਸੀਂ ਬਾਈ, ਰਾਸ਼ਨ ਇੰਨਾ ਕੁ ਹੋ ਗਿਆ, ਦੇਖ ਲਓ ਟਾਲੀਆਂ ਤੇ ਵੀ ਬਿਸਕੁਟ ਪਏ ਐ। ਵੀ ਇੰਨੀ ਕੁ ਦੁਨੀਆ ਬਾਈ, ਕੋਈ ਗੱਡੀ ਲੈ ਕੇ, ਕੋਈ ਮੋਟਰਸਾਈਕਲ ਲੈ ਕੇ ਬਾਈ। ਆਹ ਦੇਖੋ ਆਪਣੇ ਕਿਸਾਨ ਅੱਡੋ ਅੱਡੋ ਪਿੰਡਾਂ ਦੇ ਕਿਸਾਨ ਨੇ ਮਿੱਤਰ ਪਿਆਰਿਓ ਇਹ। ਉਹਨਾਂ ਨੇ ਆਪਦਾ ਸਿਸਟਮ ਵੰਡ ਰੱਖਿਆ ਵੀ ਸੌ ਮੀਟਰ ਤੱਕ ਤੁਸੀਂ ਨਿਗਾਹ ਰੱਖੋ ਭਾਈ, ਸੌ ਮੀਟਰ ਤੱਕ ਅਸੀਂ ਰੱਖਦੇ ਹਾਂ। ਆਹ ਦੇਖੋ ਬਾਈ, ਬਾਈ ਆਪਾਂ ਚਲੋ ਮਿਣ ਤੋਲ ਤਾਂ ਸਕਦੇ ਨੇ ਵੀ ਲੱਖਾਂ ਦੇ ਹਿਸਾਬ ਨਾਲ ਤਾਂ ਨਾ ਤਰਪਾਲੀ ਲਾ ਰੱਖੀਆਂ ਨੇ ਦੋਵੇਂ ਪਾਸੇ। ਇਹ ਹਾਲ ਸਿਰਫ ਮਿੱਤਰ ਪਿਆਰਿਓ ਇੱਕ ਪਾਸੇ ਦਾ, ਖੱਬੇ ਪਾਸੇ ਦਾ, ਮੂਨਕ ਤੋਂ ਲੈ ਕੇ ਮਕੋੜ ਸਾਹਿਬ ਤੱਕ। ਤੁਸੀਂ ਆਪ ਹਿਸਾਬ ਲਾ ਲਿਓ, ਆਹ ਦੇਖ ਲਿਓ ਤੁਸੀਂ, ਦੋ ਫੁੱਟ ਪਾਣੀ ਨੀਵਾਂ, ਕਿਤੇ ਡੇਢ ਫੁੱਟ ਨੀਵਾਂ। ਇਹ ਤਾਂ ਬਾਈ ਲੋਕਾਂ ਨੇ ਨਾ, ਲੋਕਾਂ ਨੂੰ ਬਸ ਸਲਾਮ ਹੈ ਮੇਰੇ ਇਸ ਦੇਸ਼ ਪੰਜਾਬ ਦੇ ਕਿਸਾਨਾਂ ਨੂੰ। ਇਹ ਬਾਈ ਸਿਰੜੀ ਲੋਕਾਂ ਨੂੰ, ਮਿਹਨਤੀ ਲੋਕਾਂ ਨੂੰ ਕੀ ਆਖਾਂ, ਭਾਵੁਕ ਹੋ ਜਾਊਂਗਾ ਮੈਂ। ਆਹ ਦੇਖੋ ਬਾਈ ਕਿਵੇਂ ਕੁੱਲੀਆਂ, ਪੱਖੇ, ਰਾਤ ਨੂੰ ਕਿੱਥੇ। ਅੱਜ ਕੱਲ੍ਹ ਦੀ ਬਾਈ ਰੁੱਤ ਤੁਸੀਂ ਸਾਰੇ ਜਾਣਦੇ ਹੋ, ਸੱਪਾਂ ਵਾਲੀ, ਮੱਛਰਾਂ ਵਾਲੀ, ਘੱਗਰ ਦੇ ਉਹ ਵੀ ਉੱਤੇ ਬਾਈ, ਕੋਈ ਡਰ ਨਹੀਂ, ਕੋਈ ਸਿਸਟਮ ਨਹੀਂ ਬਾਈ ਯਾਰ। ਘੱਗਰ ਦੇ ਉੱਤੇ ਦਿਨ ਰਾਤ ਇੱਕ ਕਰਤਾ ਲੋਕਾਂ ਨੇ। ਉਹ ਸਾਹਮਣੇ ਦੇਖੋ ਬਾਈ ਝੁੰਮੀਆਂ ਦੇ ਵਿੱਚ ਪਾ ਪਾ ਕੇ ਇਹ ਬੰਨ, ਇਹ ਲੋਕਾਂ ਦੀ ਬਦੌਲਤ ਘੱਗਰ ਦਰਿਆ ਬਾਈ ਸ਼ਾਂਤ ਲੱਗ ਰਿਹਾ ਚੱਲਣ। ਹੁਣ ਨੂੰ ਤਾਂ ਪਤਾ ਨਹੀਂ ਹਜ਼ਾਰਾਂ ਏਕੜ ਦਾ ਨੁਕਸਾਨ ਹੋ ਜਾਣਾ ਸੀਗਾ। ਇਹ ਇੱਕ ਟਾਈਮ ਮਿੱਤਰ ਪਿਆਰਿਓ ਵਿਹਲਾ ਜਿਹਾ ਟਾਈਮ ਆ ਗਿਆ, ਝੋਨੇ ਪਲ ਚੁੱਕੇ ਸੀਗੇ ਆਪਣੇ ਕਿਸਾਨ ਭਰਾ, ਤਕਰੀਬਨ ਵਿਹਲੇ ਸੀਗੇ ਸਾਰੇ। ਤੇ ਬਾਈ ਨਾਲੇ ਹਾਸੀ ਮਖੌਲ ਚੱਲਦੇ ਐ ਬਾਈ, ਨਾਲੇ ਅਗਲਾ ਪਿੰਡ ਦੇ ਵਿੱਚ ਤਾਂ ਦੂਜੇ ਲੋਕ ਤਾਂ ਹੀ ਕਹਿੰਦੇ ਹੋਣੇ ਵਿਹਲੜ ਜਾ ਰਹੇ ਐ। ਉਹ ਜਿਹੜੇ ਆਪ ਵਿਹਲੇ ਹੁੰਦੇ ਆ ਨਾ, ਖੁੰਡਾਂ ਦੇ ਤਾਂਸ ਕੁੱਟਦੇ ਹੁੰਦੇ ਐ, ਉਹ ਜਿਹੜੇ ਬੰਨਾਂ ਤੇ ਗਏ ਹੁੰਦੇ ਆ ਲੋਕ, ਉਹਨਾਂ ਨੂੰ ਵਿਹਲੜ ਆਖਦੇ ਆ ਵੀ ਯਾਰ ਘਰੇ ਕੰਮ ਨਹੀਂ ਸੀਗਾ, ਬੰਨ ਤੇ ਜਾ ਰਹੇ ਐ, ਚਲੋ ਟਾਈਮ ਪਾਸ ਹੋ ਜਾਊਗਾ। ਬਾਈ ਬਹੁਤ ਸਲਾਮ ਹੈ ਬਾਈ। ਆ ਜਿਹੜਾ ਮੇਰਾ ਬੰਦਾ ਕੋਈ ਵੀ ਮਿੱਤਰ ਬੈਲੀ ਵੀਡੀਓ ਵੇਖੂਗਾ ਬਾਈ, ਆ ਤੁਸੀਂ ਹਾਲਾਤ ਦੇਖ ਲਿਓ। ਕਈ ਵਾਰੀ ਆਪਣੇ ਲੋਕ ਘਰਾਂ 'ਚ ਬੈਠੇ ਹੁੰਦੇ ਆ, ਉਹਨਾਂ ਨੂੰ ਚਲੋ ਚਾਂਦਪੁਰਾ ਸਾਈਫਣੇ ਦਿਖੀ ਜਾਂਦਾ ਵੀ ਇਹ ਸਾਢੇ ਅੱਠ ਫੁੱਟ ਪਾਣੀ ਚੱਲੀ ਜਾਂਦਾ। ਪਿੱਛੇ ਦੇ ਹਾਲਾਤ ਮੈਂ ਤਾਂ ਹੀ ਦਿਖਾਉਣ ਆਇਆ ਬਾਈ ਉਹਨਾਂ ਨੂੰ, ਜਿਹੜਾ ਵੀ ਮੇਰਾ ਵੀਰ ਕੋਈ ਦੇਖੂਗਾ, ਆ ਧਿਆਨ ਨਾਲ ਵੀਡੀਓ ਵੇਖਦੇ ਦੇਖ ਲਿਓ ਬਾਈ, ਇਹ ਘੱਗਰ ਕਿੰਨੇ ਕੁ ਫੁੱਟ ਨੀਵਾਂ ਚੱਲਣ ਲੱਗ ਰਿਹਾ ਪਟੜੀਆਂ ਤੋਂ। ਤੀਹ ਤੀਹ ਫੁੱਟ ਕਿਤੇ ਬਾਈ ਬਾਣ ਨਾ, ਦੋਵੇਂ ਪਾਸੇ ਬਹੁਤ ਨੀਵੇਂ ਬਾਣ ਹੈ। ਚਾਂਦਪੁਰੇ ਵਾਲਾ ਏਰੀਆ ਉੱਚਾ ਆ ਗਿਆ, ਜ਼ਮੀਨਾਂ ਦਾ ਲੈਵਲ। ਆ ਦੇਖੋ ਬਾਈ ਧੁਰ ਤੱਕ ਤੁਸੀਂ ਲਾਈਟ ਦਾ ਪ੍ਰਬੰਧ ਦੇਖੋ ਕਿਵੇਂ ਕਰਿਆ ਹੋਇਆ। ਆ ਬਲਮ ਚੈੱਕ ਕਰੋ ਤੁਸੀਂ ਬਾਈ। ਰਾਤ ਨੂੰ ਅਸੀਂ ਪਹਿਲਾਂ ਆ ਗਏ, ਜੇ ਤੁਸੀਂ ਵੀਡੀਓ ਬਣਾਉਂਦੇ, ਮੈਂ ਵੀਡੀਓ ਬਣਾ ਕੇ ਵਿਖਾਉਂਦਾ ਨਾ ਤੁਹਾਨੂੰ, ਐ ਦਿਖਦੇ ਬਲਮੇ ਬਲਮ, ਚਾਨਣੇ ਚਾਨਣ ਬਾਈ। ਆਹ ਦੇਖੋ ਤੁਸੀਂ, ਆਹ ਦੇਖੋ ਗੱਲਾਂ ਮਾਰੀ ਜਾਂਦੇ ਆ ਬਾਈ, ਕੋਈ ਗੱਪ ਮਾਰੀ ਜਾਂਦੇ ਆ, ਵਿੱਚ ਕਰੀ ਜਾਂਦੇ ਆ, ਕੋਈ ਸੁਖਨਾ ਝੀਲ ਤੇ ਪਹੁੰਚ ਰਿਹਾ, ਕੋਈ ਮਾਰਕੰਡੇ ਤੇ ਪਹੁੰਚ ਰਿਹਾ, ਕੋਈ ਆਖੀ ਜਾਂਦਾ ਕਿਵੇਂ ਐ। ਉਹ ਪਰਲੇ ਪਾਸੇ ਦੀ ਗੱਲ ਹੈ ਬਾਈ। ਇਹ ਇਹ ਸਿਸਟਮ ਬਾਈ ਮੈਂ ਅੱਧਾ ਅੱਧਾ ਦਿਖਾਉਣ ਲੱਗ ਰਿਹਾ ਵੀਡੀਓ ਲੰਬੀ ਹੋਣ ਦੇ ਕਾਰਨ। ਵਿੱਚ ਬਹੁਤ ਜਗ੍ਹਾ ਮੈਂ ਵੀਡੀਓ ਨਹੀਂ ਬਣਾਈ ਹੋਈ, ਕਿਤੇ ਬਹੁਤੇ ਬੰਦਿਆਂ ਨੂੰ ਉਹ ਹੋ ਜੇ ਵੀ ਇੱਕੋ ਸਿਸਟਮ ਦੀ ਵੀਡੀਓ ਨਾ ਹੋਵੇ। ਆਹ ਦੇਖੋ ਬਾਈ, ਇੱਕ ਇੱਕ ਘੱਗਰ ਦਾ ਦੇਖੋ ਮਿੱਤਰ ਪਿਆਰਿਓ ਕੁਦਰਤ ਦਾ ਕੀ ਸਿਸਟਮ ਹੈ। ਇਹ ਬਾਈ ਸੱਪ ਮੰਗੂ ਨਾ ਆ ਐਲ ਮੋੜ ਹੈ, ਜਮਾ ਐਲ ਮੋੜ, ਉਹ ਸਾਹਮਣੇ ਟੱਕਰ ਮਾਰਦਾ ਜਮਾ ਪਾਣੀ।
ਤੇ ਆਹ ਦੇਖਿਓ ਮਿੱਤਰ ਪਿਆਰਿਓ, ਇਹ ਕਿੰਨੇ ਕੁ ਫੁੱਟ ਨੀਵਾਂ ਹੈ ਪਟੜੀ ਤੋਂ? ਸਿਰਫ ਫੁੱਟ ਡੇਢ ਫੁੱਟ। ਸੁੱਖ ਨਾਲ ਬਾਈ ਗੁਰੂ ਰਾਮਦਾਸ ਦੀ ਕਿਰਪਾ ਨਾਲ ਇਹ ਪਾਣੀ ਬਾਈ ਲੰਘ ਗਿਆ। ਲੰਘਦਾ ਜੇ ਕਿਤੇ ਬਾਈ ਫੁੱਟ ਪਾਣੀ ਵੀ ਚੜਦਾ ਨਾ, ਬਹੁਤ ਔਖਾ ਹੋ ਜਾਂਦਾ। ਇਹ ਤਾਂ ਧੰਨ ਨੇ ਬਾਈ ਮੇਰੇ ਇਸ ਸੋਹਣੇ ਇਸ ਸੋਹਣੇ ਦੇਸ਼ ਪੰਜਾਬ ਦੇ ਕਿਸਾਨ। ਬਾਈ ਮੈਂ ਤੁਹਾਨੂੰ ਆਪਦੀ ਗੱਲ ਆਖਦਾ, ਚਲੋ ਉਹ ਗੱਲ ਮੈਂ ਫੇਰ ਕਰਦਾ। ਉਹ ਸਾਹਮਣੇ ਨੌਜਵਾਨ ਦੇਖੋ ਬਾਈ ਯਾਰ, ਬਸ ਆ ਉਰੇ ਇੱਕ ਘਰ ਕੋਈ ਵਿਹਲਾ ਸੀਗਾ ਬਾਈ, ਕੋਈ ਛੱਡ ਕੇ ਗਿਆ ਹੋਇਆ ਕੋਈ ਕਿਵੇਂ ਵੀ, ਚਲੋ ਆਪਾਂ ਜਾਣਦੇ ਨਹੀਂ। ਆਹ ਦੇਖੋ ਬਾਈ, ਮੈਂ ਸੋਚਦਾ ਹੁੰਨਾ, ਸੋਚ ਕੇ ਹੈਰਾਨ ਵੀ ਹੁੰਦਾ ਵੀ ਜਿੱਦੇ ਇਹ ਬਾਪੂ ਬਜ਼ੁਰਗ ਇਸ ਦੁਨੀਆ ਤੋਂ ਤੁਰ ਗਏ ਜਾਂ ਬਾਈ ਮੰਜਿਆਂ ਤੇ ਬੈਠ ਗਏ, ਵੀ ਮੇਰੇ ਇਸ ਸੋਹਣੇ ਦੇਸ਼ ਪੰਜਾਬ ਦਾ ਕੀ ਬਣੂਗਾ। ਬਾਈ ਇਹਨਾਂ ਲੋਕਾਂ 'ਚ ਹੀ ਸਬਰ ਹੈ, ਇਹਨਾਂ ਲੋਕਾਂ 'ਚ ਹੀ ਟਿਕਿਆ ਹੈ, ਇਹਨਾਂ ਲੋਕਾਂ 'ਚ ਹੀ ਮਿੱਤਰ ਪਿਆਰਿਓ ਸਾਰਾ ਕੁਛ ਹੈ। ਟਰਾਲੀਆਂ 'ਚ ਜਾਈ ਜਾਂਦੇ ਆ, ਜੇ ਕੋਈ ਹੋਰ ਹੁੰਦਾ ਅਗਲਾ ਕਹਿੰਦਾ ਗੱਡੀ 'ਚ ਚੱਲਾਂਗੇ। ਉਖਲੀਆਂ ਵੱਜਦੀਆਂ ਨੇ ਬਾਈ, ਚਾਹ ਦੀਆਂ ਕੈਨੀਆਂ। ਆਹ ਦੇਖੋ ਤੁਸੀਂ ਬਾਈ ਯਾਰ, ਕੱਲ ਨਾ ਬਾਈ ਮੈਂ ਜਜ਼ਬਾਤੀ ਹੋ ਜਾਣਾ। ਆਹ ਦੇਖੋ ਤੁਸੀਂ, ਬੇ ਗੱਪ ਮਾਰੀ ਜਾਂਦੇ ਆ, ਨਾਲੇ ਰਾਖੀ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਟਾਈਮ ਪਾਸ, ਨਾਲੇ ਪਹਿਰੇ, ਨਾਲੇ ਗੱਪ, ਨਾਲੇ ਬਾਈ ਖਾਣ ਨੂੰ ਦੋ ਦੋ ਕਿਲੋ ਦਾ ਸਾਰਿਆਂ ਦਾ ਵਜਨ ਵੱਜੂਗਾ। ਆਹ ਦੇਖੋ ਬਾਪੂ ਬਜ਼ੁਰਗ, ਉਹ ਬੱਲੇ ਬਾਈ, ਆਹ ਦੇਖੋ ਝੁੰਮੀਆਂ, ਪੱਖੇ, ਲਾਈਟ। ਆਹ ਪਹੁੰਚ ਗਏ ਆਪਾਂ ਮਕੋੜ ਸਾਹਿਬ ਪੁਲ ਦੇ ਉੱਤੇ। ਆ ਉਰੇ ਵੀ ਬਾਈ ਬਹੁਤ ਦਿਨਾਂ ਦੀ ਮਿਹਨਤ ਹੈ। ਮਕੋੜ ਆਪਾਂ ਗੇੜਾ ਦੇ ਕੇ ਬਾਈ ਫੂਲ ਦੇ ਵਿੱਚ ਦੀ ਪਹੁੰਚ ਗਏ ਮੂਣਕ। ਆਹ ਦੇਖੋ ਬਾਈ ਤੁਸੀਂ ਲੰਗਰ ਚੈੱਕ ਕਰੋ, ਹਨੇਰਾ ਹੋ ਗਿਆ ਸੀਗਾ, ਸੱਤ ਵਜੇ ਦਾ ਟਾਈਮ ਸੀਗਾ। ਆਹ ਦੇਖੋ ਬਾਈ ਲੰਗਰ, ਇਹ ਉਹਨਾਂ ਦੀ ਲੰਗਰ ਹੈ ਬਾਈ ਜਿਨ੍ਹਾਂ ਨੂੰ ਇਸ ਦੇਸ਼ ਦੇ ਵਿੱਚ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ। ਇਹ ਬਾਈ ਉਹਨਾਂ ਦੇ ਆਸਰੇ, ਉਹੀ ਬਾਈ ਬਾਈ ਦੀਪ ਸਿੱਧੂ ਦਾ ਕਬਾਣਾ, ਸਿੰਘਾਂ ਸ਼ਹੀਦਾਂ ਦੇ ਪਹਿਰਿਆਂ ਤੇ ਇਹ ਪੰਜਾਬ ਵਸਣ ਲੱਗ ਰਿਹਾ। ਆਹ ਦੇਖੋ ਮਿੱਤਰ ਪਿਆਰਿਓ, ਦੁਨੀਆ ਭਰ ਦੇ ਆਂਦੇ ਜਾਂਦੇ ਲੋਕ, ਚੌਲਾਂ ਦਾ ਲੰਗਰ ਰਾਤ ਨੂੰ ਵੀ ਦੇਖੋ।